ਫਤਿਹਗੜ੍ਹ ਚੂੜੀਆਂ ਡੇਰਾ ਰੋਡ ਪਿੰਡ ਡੋਗਰ ਅਤੇ ਲਾਲੇ ਨੰਗਲ ਦੇ ਵਿਚਕਾਰ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ 'ਚ ਨਸ਼ੀਲਾ ਕੈਮੀਕਲ ਫੜਿਆ ਗਿਆ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਤੇ ਏਐਸਆਈ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਪਰ ਕਿਸੇ ਨੇ ਸੜਕ ਕੰਢੇ ਨਸ਼ੀਲੇ ਪਦਾਰਥ ਲੁਕੋ ਕੇ ਰੱਖੇ ਹਨ। ਇਸ ਉੱਪਰ ਫਤਿਹਗੜ੍ਹ ਚੂੜੀਆਂ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੀ ਕਾਰਵਾਈ ਕਰਦਿਆਂ ਫਤਿਹਗੜ੍ਹ ਚੂੜੀਆਂ ਤੇ ਥਾਣਾ ਤੋਂ 3 ਕਿਲੋਮੀਟਰ ਦੂਰੀ ਤੇ ਡੇਰਾ ਰੋਡ ਤੇ ਭਾਰੀ ਮਾਤਰਾ 'ਚ ਡਰੰਮਾਂ ਦੇ ਵੱਡੇ ਕੈਨਾਂ 'ਚ ਲੁਕੋ ਕੇ ਰੱਖਿਆ ਗਿਆ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਕਿ ਫੜੇ ਗਏ ਨਸ਼ੀਲੇ ਕੈਮੀਕਲ ਨੂੰ ਲੈਬ 'ਚ ਜਾਂਚ ਲਈ ਭੇਜਿਆ ਜਾਵੇਗਾ ਅਤੇ ਜੋ ਵੀ ਰਿਪੋਰਟ ਆਵੇਗੀ, ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਉਸ ਤਰ੍ਹਾਂ ਫੜਿਆ ਕੀ ਆ ਜੀ?
ਲਿਕੁਇਡ ਮਟੀਰੀਅਲ ਹੈ ਕੋਈ ਜੀ।
ਹਾਂਜੀ?
ਲਿਕੁਇਡ ਹੈ ਕੋਈ ਜੀ।
ਕਿਸ ਤਰ੍ਹਾਂ ਦਾ ਲਿਕੁਇਡ ਹੈ ਜੀ?
ਲਿਕੁਇਡ ਵਾਈਟ ਕਲਰ ਦਾ ਹੈ, ਮਤਲਬ ਜਿਸ ਤਰ੍ਹਾਂ ਪਾਣੀ ਵਾਲਾ ਹੁੰਦਾ।
ਇਹ ਅਲਕੋਹਲ ਹੈ ਜਾਂ ਕੀ ਹੈ, ਸ਼ਰਾਬ ਹੈ ਜਾਂ ਲਾਹਣ ਹੈ, ਕੀ ਹੈ ਜੀ?
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ।
ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਦੇ ਅਗੇਂਸਟ ਕੀਤਾ ਜੀ।
ਈਟੀਓ ਸਾਹਿਬ ਵੀ ਆਏ ਸੀਗੇ?
ਹਾਂ, ਉਹਨਾਂ ਤੋਂ ਆਪਣਾ ਕੋਈ ਕੰਮ ਸੀਗਾ ਹੋਰ ਵੀ।
ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਵੀ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ?
ਨਹੀਂ, ਹਾਲੇ ਪੁਸ਼ਟੀ ਨਹੀਂ ਹੋ ਪਾਈ, ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ।
ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ
ਹਾਂ, ਹੋ ਰਹੀ ਹੈ। ਐਸਐਚਓ ਸਾਹਿਬ ਵੱਲੋਂ ਕੀਤੀ ਜਾ ਰਹੀ ਕਾਰਵਾਈ।
ਹਾਂਜੀ ਦਵਿੰਦਰ ਸਿੰਘ ਜੀ, ਅੱਜ ਪਿੰਡ ਡੋਗਰ ਦੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ 'ਚ ਇੱਕ ਲਿਕੁਇਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ। ਕੀ ਇਹ ਸੀ ਸਾਰਾ? ਤੁਸੀਂ ਰੇਡ ਕੀਤੀ ਸੀ, ਇੱਥੇ ਗਏ ਸੀਗੇ, ਸਰਚ ਕੀਤਾ ਸੀਗਾ?
ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਦੇ ਅਨੁਸਾਰ ਡੀਐਸਪੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਕਿ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ, ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰੰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਅਲਕੋਹਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ। ਉਹਦੇ ਅਨੁਸਾਰ ਅਸੀਂ ਕਾਰਵਾਈ ਕਰ ਰਹੇ ਹਾਂ।